ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੱਗਾ ਵੱਡਾ ਝਟਕਾ। ਜੇ ਇੱਕ ਪਾਸੇ ਗੱਲ ਕਰ ਲਈਏ ਤਾਂ ਜਿੱਥੇ ਜਿਮਨੀ ਚੋਣਾਂ ਤਰਨ ਤਾਰਨ ਦੋ ਦੇ ਵਿੱਚ ਆਉਣ ਜਾ ਰਹੀਆਂ ਨੇ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੀ ਜਲਦੀ ਆਪਣਾ ਉਮੀਦਵਾਰ ਉਤਾਰਨ ਜਾ ਰਹੇ ਨੇ, ਤੇ ਦੂਸਰੇ ਪਾਸੇ ਗੱਲ ਕਰੀਏ ਤਾਂ ਜਿੱਥੇ ਆਮ ਆਦਮੀ ਪਾਰਟੀ ਹਰਮੀਤ ਸੰਧੂ, ਜੋ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ, ਉਹਨਾਂ ਨੂੰ ਉਤਾਰਨ ਦੀਆਂ ਕਨਸੋਆਂ ਚੱਲ ਰਹੀਆਂ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸੀ, ਰੱਜ ਕੇ ਭੰਡਿਆ ਸੀ ਹਰਮੀਤ ਸਿੰਘ ਸੰਧੂ ਨੂੰ ਕਿ ਇਹ ਨਸ਼ਾ ਵੇਚਦਾ ਹੈ, ਇਹ ਨਸ਼ਾ ਤਸਕਰੀ ਕਰਦਾ ਹੈ, ਇਸ ਦਾ ਜੋ ਬਿਕਰਮ ਸਿੰਘ ਮਜੀਠੀਆ ਦੇ ਨਾਲ ਉੱਠਣਾ ਬਹਿਣਾ ਹੈ, ਇਹ ਭ੍ਰਿਸ਼ਟਾਚਾਰੀ ਹੈ। ਕੀ ਇਹੋ ਜਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਵਿੱਚ ਆਉਂਦਿਆਂ ਹੀ ਉਹ ਬੰਦਾ ਦੁੱਧ ਧੋਤਾ ਹੋ ਜਾਂਦਾ ਹੈ? ਕਿਤੇ ਇੱਕ ਪਾਸੇ ਹਰਮੀਤ ਸਿੰਘ ਸੰਧੂ ਨੂੰ ਭੰਡਿਆ ਜਾ ਰਿਹਾ ਸੀ ਤੇ ਅੱਜ ਉਹਨੂੰ ਉਮੀਦਵਾਰ ਉਤਾਰਨ ਦੀਆਂ ਗੱਲਾਂ ਹੋ ਰਹੀਆਂ ਨੇ ਜਿਮਨੀ ਟੂ ਤਰਨ ਤਾਰਨ ਤੋਂ। ਦੂਸਰੇ ਪਾਸੇ ਗੱਲ ਕਰੀਏ, ਅਜਿਹਾ ਹੀ ਬੀਜੇਪੀ ਦੇ ਵਿੱਚ ਹੁੰਦਾ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਤਾਂ ਆਪਣਾ ਉਮੀਦਵਾਰ ਉਤਾਰ ਹੀ ਚੁੱਕੀ ਹੈ, ਇਹ ਤਾਂ ਆਉਣ ਵਾਲੀਆਂ ਦੋ ਹਜ਼ਾਰ ਸੌਰੀ ਇਹ ਤਾਂ ਆਉਣ ਵਾਲੀਆਂ ਜੋ ਜਿਮਨੀ ਚੋਣਾਂ ਹੀ ਦੱਸਣਗੀਆਂ ਕਿ ਰਿਜ਼ਲਟ ਕੀ ਹੈ। ਲੇਕਿਨ ਜਿੱਥੇ ਗੱਲ ਕਰੀਏ, ਜਿੱਥੇ ਕਸ਼ਮੀਰ ਸਿੰਘ ਕਸ਼ਮੀਰ ਡਾਕਟਰ ਕਸ਼ਮੀਰ ਸਿੰਘ ਸੋਹਲ ਜੋ ਜਿਨ੍ਹਾਂ ਦੀ ਡੈਥ ਹੋ ਗਈ ਹੈ, ਜੋ ਪੀੜਤ ਸੀਗੇ, ਮਤਲਬ ਉਹਨਾਂ ਨੂੰ ਹੈਗਾ ਸੀ ਕੈਂਸਰ, ਤਾਂ ਉਹਦੇ ਚੱਲਦਿਆਂ ਹੀ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਸੀ। ਕਦੇ ਵੀ ਉਹਨਾਂ ਦਾ ਮਾੜਾ ਪ੍ਰਭਾਵ ਨਹੀਂ ਪਿਆ। ਜਿੰਨਾ ਦੇਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ, ਉਹ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਰਹੇ। ਜੇਕਰ ਗੱਲ ਕਰੀਏ ਤਾਂ ਜਿੱਥੇ ਉਹ ਬਿਮਾਰ ਵੀ ਸੀ ਤਾਂ ਉਹਨਾਂ ਦਾ ਜੋ ਭਾਂਜਾ ਕੰਮ ਸਾਂਭਦਾ ਰਿਹਾ, ਜੋ ਕੋਮਲਪ੍ਰੀਤ ਨੇ, ਜਿਨ੍ਹਾਂ ਜੋ ਐਡਵੋਕੇਟ ਵੀ ਨੇ, ਉਹ ਜਦੋਂ ਕਸ਼ਮੀਰ ਸਿੰਘ ਸੋਹਲ ਬਿਮਾਰ ਚੱਲ ਰਹੇ ਸੀ ਤਾਂ ਉਹਨਾਂ ਦੀ ਜਗ੍ਹਾ ਤੇ ਉਹਨਾਂ ਦਾ ਭਾਂਜਾ ਉਹਨਾਂ ਦੇ ਕੰਮ ਕਰਦਾ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ, ਜਿੱਥੇ ਉਹਨੇ ਗਰਾਊਂਡ ਲੈਵਲ ਤੇ ਹਰ ਕਿਸੇ ਦੇ ਦੁੱਖ ਸੁੱਖ ਵਿੱਚ ਸਾਥ ਦਿੱਤਾ, ਜਿੱਥੇ ਹਰ ਜਗ੍ਹਾ ਤੇ ਉਹਨਾਂ ਨੇ ਸਾਥ ਦਿੱਤਾ। ਕਿਤੇ ਨਾ ਕਿਤੇ ਉਹਨੇ ਆਸਾਂ ਲਗਾਈਆਂ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਹੁਣ ਮੈਨੂੰ ਟਿਕਟ ਦੇਵੇਗੀ, ਲੇਕਿਨ ਆਮ ਆਦਮੀ ਪਾਰਟੀ ਉਹਨੂੰ ਟਿਕਟ ਦਿੰਦੀ ਨਜ਼ਰ ਨਹੀਂ ਆਈ। ਲੇਕਿਨ ਹੁਣ ਉਹਨਾਂ ਨੇ ਆਪਣਾ ਇਰਾਦਾ ਬਦਲ ਲਿਆ ਤੇ ਉਹ ਆਜ਼ਾਦ ਲੜਨ ਜਾ ਰਹੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਕਸ਼ਮੀਰ ਸਿੰਘ ਦੇ ਸੋਹਲ ਦੇ ਜੋ ਸੀਗੇ ਭਾਂਜੇ, ਹੁਣ ਉਹ ਆਜ਼ਾਦ ਲੜਨਗੇ, ਕਿਉਂਕਿ ਉਹਨਾਂ ਨੂੰ ਆਪਣੇ ਇਲਾਕੇ ਬਾਰੇ ਹਰ ਇੱਕ ਨੌਲੇਜ ਹੈ, ਹਰੇਕ ਪੰਚਾਇਤੀ ਕੰਮ ਕੀਤਾ ਹੋਇਆ ਹੈ, ਹਰੇਕ ਗਰੀਬ ਤੋਂ ਲੈ ਕੇ ਅਮੀਰ ਤੋਂ ਲੈ ਕੇ ਹਰ ਦੇ ਦੁੱਖ ਸੁੱਖ ਦੇ ਵਿੱਚ ਉਹ ਸ਼ਾਮਿਲ ਰਹੇ ਨੇ, ਜਿਹਦੇ ਪਿੱਛੇ ਹੁਣ ਮੂਧੜਾ ਮੂੰਹ ਡਿੱਗਣਾ ਪਏਗਾ ਆਮ ਆਦਮੀ ਪਾਰਟੀ ਨੂੰ। ਜੇਕਰ ਗੱਲ ਕਰੀਏ ਕਿ ਜੇਕਰ ਇਹਨਾਂ ਦਾ ਹਾਲ ਉਹੀ ਹੋਏਗਾ ਜੋ ਹਾਲ ਬਰਨਾਲਾ ਦੇ ਵਿੱਚ ਹੋਇਆ ਸੀ ਮੀਤ ਹੇਅਰ ਦੇ ਮਾਸੀ ਦੇ ਮੁੰਡੇ ਨਾਲ, ਉਹਨੂੰ ਵੀ ਮੂਧੜੇ ਮੂੰਹ ਹਾਰ ਲੈਣੀ ਪਈ ਸੀ। ਜਦੋਂ ਬਰਨਾਲਾ ਦੇ ਵਿੱਚ ਚੋਣਾਂ ਹੋਈਆਂ ਸੀ ਤਾਂ ਗੁਰਦੀਪ ਬਾਠ ਉਹਦੇ ਵਿੱਚ ਜਿੱਤੇ ਸੀ, ਤੇ ਇਸ ਤਰ੍ਹਾਂ ਹੀ ਇਸ ਇਹਨਾਂ ਨਾਲ ਹੋਵੇਗਾ, ਕਿਉਂਕਿ ਆਜ਼ਾਦ ਹੁਣ ਲੜਨ ਜਾ ਰਹੇ ਨੇ ਕਸ਼ਮੀਰ ਸਿੰਘ ਦੇ ਜੋ ਭਾਂਜੇ ਨੇ ਕੋਮਲਪ੍ਰੀਤ, ਕਿਉਂਕਿ ਉਹਨਾਂ ਨੂੰ ਆਪਣੇ ਇਲਾਕੇ ਬਾਰੇ ਹਰ ਤਰ੍ਹਾਂ ਦੀ ਨੌਲੇਜ ਰੱਖਦੇ ਨੇ। ਤਾਂ ਜਿੱਥੇ ਹੁਣ ਇਹਦਾ ਜੋ ਖਮਿਆਜਾ ਭਰਨਾ ਪਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਨਾ ਮਰਜ਼ੀ ਚਾਹਣ ਹਰ ਹਰਮੀ ਹਰਮੀਤ ਸੰਧੂ ਨੂੰ ਉਹ ਖੜਾ ਕਰਨ ਜਾ ਰਹੇ ਨੇ, ਲੇਕਿਨ ਇਹੋ ਜਿਹਾ ਇਹ ਵੀ ਨਹੀਂ ਹੁੰਦਾ ਕਿ ਹਰ ਸੋਚਣ ਦੀ ਸੋਚ ਉਵੇਂ ਹੀ ਬਦਲ ਜਾਂਦੀ ਹੈ। ਲੇਕਿਨ ਲੋਕ ਜਾਣਦੇ ਨੇ ਕਿ ਕਸ਼ਮੀਰ ਸਿੰਘ ਸੋਹਲ ਨੇ ਬਹੁਤ ਵਧੀਆ ਕੰਮ ਕੀਤੇ ਨੇ, ਉਸੇ ਤਰ੍ਹਾਂ ਹੀ ਉਹਨਾਂ ਦਾ ਜੋ ਭਾਂਜਾ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਕੰਮ ਕਰ ਸਕੇਗਾ, ਤਾਂ ਉਹ ਆਜ਼ਾਦ ਖੜੇ ਹੋਣ ਜਾ ਰਹੇ ਨੇ ਜਿਮਨੀ ਚੋਣਾਂ ਦੇ ਵਿੱਚ, ਜਿੱਥੇ ਆਪੋ ਆਪਣੀਆਂ ਪਾਰਟੀਆਂ ਵੱਲੋਂ ਹਰ ਇੱਕ ਉਮੀਦਵਾਰ ਉਤਾਰਨ ਦੀਆਂ ਕਨਸੋਆਂ ਚੱਲ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਪਣਾ ਉਮੀਦਵਾਰ ਉਤਾਰ ਹੀ ਦਿੱਤਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਜਲਦੀ ਹੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਵੀ ਉਮੀਦਵਾਰ ਉਤਾਰਿਆ ਜਾਏਗਾ, ਕਾਂਗਰਸ ਪਾਰਟੀ ਵੱਲੋਂ ਵੀ। ਲੇਕਿਨ ਸਭ ਤੋਂ ਵੱਡਾ ਝਟਕਾ ਸਹਿਣਾ ਪਵੇਗਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਵੀ ਆਪਣਾ ਵਧੀਆ, ਜੇਕਰ ਉਹਨਾਂ ਨੇ ਆਪਣਾ ਉਮੀਦਵਾਰ ਖੋਇਆ ਹੈ ਜਿਨ੍ਹਾਂ ਦਾ ਨਾਮ ਸੀ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਲੇਕਿਨ ਉਹਨਾਂ ਦਾ ਭਾਂਜਾ ਹੁਣ ਆਜ਼ਾਦ ਵੋਟਾਂ ਲੜਨ ਜਾ ਰਿਹਾ ਹੈ ਜਿਮਨੀ ਚੋਣਾਂ ਦੇ ਵਿੱਚ।